ਸਤਿ ਸ੍ਰੀ ਅਕਾਲ ਦੋਸਤੋ ਦੋਸਤੋ ਹੜ੍ਹ ਪੀੜਤਾਂ ਲਈ ਅੱਜ ਆਪਾਂ ਜੋ ਸੇਵਾ ਲੈ ਕੇ ਜਾ ਰਹੇ ਹਾਂ, ਇੱਧਰ ਆਪਣੀ ਸੰਗਤ ਟਰਾਲੀ ਦੇ ਵਿੱਚ ਜੋ ਲੰਗਰ ਦੀ ਸੇਵਾ ਲੈ ਕੇ ਜਾ ਰਹੇ ਆ ਤੇ ਨਾਲ ਹੀ ਇਹਨਾਂ ਸੰਗਤਾਂ ਦੇ ਆਪਾਂ ਜੋ ਕਿ ਇਹ ਵੀਰ ਆਪਣੇ ਨਾਲ ਆ, ਆਪਾਂ ਜੋ ਦਵਾਈਆਂ ਦੀ ਸੇਵਾ ਲੋੜਵੰਦਾਂ ਵਾਸਤੇ ਆਪਾਂ ਦਵਾਈਆਂ ਲੈ ਕੇ ਜਾ ਰਹੇ ਹਾਂ। ਤਾਂ ਹਾਂਜੀ ਦੋਸਤੋ, ਪਹੁੰਚ ਕੇ ਆਪਾਂ ਫਿਰੋਜ਼ਪੁਰ ਜੋ ਹੁਸੈਨੀ ਵਾਲਾ ਉਧਰ ਨੂੰ ਸੜਕ ਜਾਂਦੀ ਆ। ਇਹ ਆਪਣੀ ਟਰਾਲੀ। ਤਾਂ ਦੇਖ ਸਕਦੇ ਹੋ ਹਾਲਾਤ ਜੋ ਕਿ ਪਾਣੀ ਦੇ ਵਿੱਚੋਂ ਦੀ ਇੱਧਰ ਵੀਰਾ ਆਪਾਂ ਨੂੰ ਅੱਗੇ ਲੈ ਕੇ ਜਾ ਰਿਹਾ, ਜਿੱਥੇ ਕੋਈ ਦਵਾਈਆਂ ਦੀ ਸਹੂਲਤ ਨਹੀਂ ਪਹੁੰਚ ਰਹੀ। ਤੇ ਆਪਾਂ ਚੱਲਦੇ ਹਾਂ ਹੁਣ ਵੀਰਾ ਉਹਨਾਂ ਦੇ ਨਾਲ ਲੈ ਕੇ ਜਿਨ੍ਹਾਂ ਪਿੰਡਾਂ ਦੇ ਵਿੱਚ ਦਵਾਈਆਂ ਦੀ ਲੋੜ ਹੈ।
ਪੁੱਤਰ ਲੈਂਦਾ ਉਹ ਰਾਜਾ ਬਾਹਰ ਆ ਜਾ।
ਹਾਂਜੀ ਵੀਰ ਜੀ, ਇਹ ਜਿਹੜੀ ਤੁਸੀਂ ਅੱਜ ਮੈਡੀਸਨ ਲੈ ਕੇ ਆਏ, ਤੁਹਾਡਾ ਕਿੱਦਾਂ ਵਿਚਾਰ ਬਣਿਆ ਜੀ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ, ਆਪਾਂ ਗੁਰੂ ਹਰਸਹਾਏ ਪਿੰਡ ਜਵਾਈ ਸਿੰਘ ਵਾਲ ਤੋਂ ਚੱਲ ਕੇ ਆਏ, ਜੋ ਕਿ ਆਪਣਾ ਆਪਦੀ ਅਹ, ਕਮਾਈ ਦੇ ਵਿੱਚੋਂ ਜੋ ਦਸਵੰਧ ਕੱਢ ਕੇ ਤੇ ਇਹ ਆਪਾਂ ਦਵਾਈਆਂ ਦੀ ਜੋ ਸੇਵਾ ਪਿੰਡ ਚਾਂਦੀ ਵਾਲਾ ਫਿਰੋਜ਼ਪੁਰ ਲੈ ਕੇ ਆਏ ਹਾਂ। ਘਰ ਬੈਠੇ ਕਾਫੀ ਵੀਡੀਓ ਦੇਖੇ ਆ, ਅਲੱਗ-ਅਲੱਗ ਜੋ ਸੇਵਾਦਾਰ ਵੀਰ ਸੰਸਥਾਵਾਂ ਆਪਦੇ ਆਪਦੇ ਕਿਰਤ ਦੇ ਵਿੱਚੋਂ, ਕਮਾਈ ਦੇ ਵਿੱਚੋਂ ਦਸਵੰਧ ਦੇ ਜੋ ਸੇਵਾ, ਰਾਸ਼ਨ, ਸੁੱਕਾ ਪੱਕਾ ਰਾਸ਼ਨ ਤੇ ਹੋਰ ਵੀ ਪਸ਼ੂਆਂ ਵਾਸਤੇ ਜੋ ਚਾਰਾ ਵਗੈਰਾ ਲੈ ਕੇ ਆਏ। ਤੇ ਆਪਣੇ ਵੀ ਦਿਲੀ ਇੱਛਾ ਸੀਗਾ ਕਿ ਆਪਾਂ ਵੀ ਕੁਝ ਇਹਨਾਂ ਜੋ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਕੁਝ ਨਾ ਕੁਝ ਅਜਿਹੀ ਚੀਜ਼ ਲੈ ਕੇ ਜਾਈਏ ਜਿਨ੍ਹਾਂ ਦੀ ਇਸ ਔਖੀ ਘੜੀ ਦੇ ਵਿੱਚ ਇਹਨਾਂ ਲੋਕਾਂ ਨੂੰ ਸਖਤ ਤੋਂ ਸਖਤ ਜ਼ਰੂਰਤ ਹੈ। ਜਿਵੇਂ ਕਿ ਆਪਾਂ ਇਹ ਦਵਾਈਆਂ ਤੁਸੀਂ ਦੇਖੀਆਂ ਜੋ ਆਪਣੇ ਕੋਲ ਭੈਣਾਂ ਮੈਡੀਸਿਨ ਲੈ ਕੇ ਗਈਆਂ, ਉਸ ਤੋਂ ਪਹਿਲਾਂ ਵੀਰ ਵੀ ਆਏ ਆ ਜੋ ਮੈਡੀਸਿਨ ਲੈ ਕੇ ਗਏ ਆ ਕਿ ਇੱਥੇ ਖਾਰਸ਼ ਦੀ ਬਹੁਤ ਹੀ ਜ਼ਿਆਦਾ ਪ੍ਰੋਬਲਮ ਚੱਲ ਰਹੀ ਹੈ, ਜੋ ਕਿ ਪਾਣੀ ਤੋਂ ਬਹੁਤ ਸਾਰੇ ਲੋਕਾਂ ਨੂੰ ਐਲਰਜੀ ਹੈ। ਤਾਂ ਉਹਦੇ ਕਰਕੇ ਆਪਾਂ ਫਿਰ ਜ਼ਿਆਦਾ ਇੱਦਾਂ ਦੀ ਦਵਾਈ ਪਾ ਕੇ ਲਿਆਏ ਆ ਕਿ ਜੋ ਐਲਰਜੀ ਦੀ ਮੈਡੀਸਿਨ, ਇਸ ਤੋਂ ਇਲਾਵਾ ਬੁੱਖ ਤੇ ਲੈ ਕੇ ਵੀ ਆਪਾਂ ਇਹਨਾਂ ਪਿੰਡਾਂ ਤੱਕ ਆਪਾਂ ਪਹੁੰਚੇ ਹਾਂ ਕਿ ਜਿੱਥੇ ਤੱਕ ਕੋਈ ਵੀ ਮੈਡੀਕਲ ਵਾਲੇ ਜੋ ਸਹੂਲਤਾਂ ਸਰਕਾਰੀ ਜਾਂ ਕੋਈ ਆਪਦੇ ਹੋਰ ਸੇਵਾਦਾਰ ਲੈ ਕੇ ਆ ਰਹੇ ਆ, ਤਾਂ ਇੱਥੋਂ ਤੱਕ ਨਹੀਂ ਪਹੁੰਚ ਰਹੇ। ਤੇ ਆਪਾਂ ਪਿੱਛੋਂ ਪਾਣੀ ਦੇ ਵਿੱਚੋਂ ਚੱਲ ਕੇ ਇੱਥੋਂ ਤੱਕ ਕੋਸ਼ਿਸ਼ ਕੀਤੀ ਆ ਕਿ ਜਿੱਥੋਂ ਤੱਕ ਵੀ ਨਹੀਂ ਇਹ ਸਹੂਲਤਾਂ ਪਹੁੰਚ ਰਹੀਆਂ ਮੈਡੀਕਲ ਦੀਆਂ, ਆਪਾਂ ਉੱਥੋਂ ਤੱਕ ਹੀ ਲੈ ਕੇ ਜਾਣੇ ਆ, ਕਿਉਂਕਿ।
ਅਸੀਂ ਦਵਾਈ ਤਾਂ ਇਸ ਕਰਕੇ ਸਾਨੂੰ ਪਤਾ ਹੈ ਕਿ ਉੱਥੇ ਖਾਰਸ਼ ਵਾਲੇ ਮਰੀਜ਼ ਜ਼ਿਆਦਾ ਆਏ ਨੇ।
ਕਿਤੇ ਚੱਲੇ ਵੇ ਬਾਬਾ ਹੀ ਵੇਖ ਲਾਂਗੇ।
ਤਾਂ ਹਾਂਜੀ ਸੰਗਤ ਜੀ, ਜਾ ਰਹੇ ਹਾਂ ਹੁਣ ਵਾਪਸ ਘਰ। ਟਾਈਮ ਹੋ ਗਿਆ ਸ਼ਾਮ ਦੇ ਸਾਢੇ ਕੁ ਛੇ ਦਾ ਤੇ ਸੜਕਾਂ ਤੇ ਪਾਣੀ ਦੇਖ ਸਕਦੇ ਹੋ। ਪਿੰਡ ਚਾਂਦੀ ਵਾਲਾ ਜੋ ਕਿ ਆਪਾਂ ਸੇਵਾ ਕਰਨ ਆਏ ਸੀ, ਜੋ ਆਪਾਂ ਮੈਡੀਕਲ ਸਹਾਇਤਾ ਲੈ ਕੇ ਆਏ ਆ ਜੋ, ਤਾਂ ਦੇਖ ਸਕਦੇ ਹੋ ਪਿੰਡ ਚਾਂਦੀ ਵਾਲਾ ਦਾ ਬੋਰਡ ਲੱਗਿਆ। ਇਹ ਰਸਤਾ ਤੇ ਅੱਗੇ ਜੋ ਸੜਕਾਂ ਦੇ ਉੱਪਰ ਪਾਣੀ ਦੋ ਦੋ ਫੁੱਟ ਹੋ ਚੁੱਕਿਆ ਹੈ ਤੇ ਪੂਰਾ ਇੱਕ ਕਿਲੋਮੀਟਰ ਤੱਕ ਪਾਣੀ ਏਦਾਂ ਹੀ ਹੈ। ਤਾਂ ਦੇਖ ਸਕਦੇ ਹੋ ਜੋ ਵੀ ਸੰਗਤ ਸੇਵਾ ਮੈਡੀਕਲ ਦੀ ਜਾਂ ਕੋਈ ਲੰਗਰ ਪ੍ਰਸ਼ਾਦਾ ਲੈ ਕੇ ਆਉਂਦੀ ਹੈ ਤਾਂ ਬਹੁਤ ਹੀ ਉਹਨਾਂ ਦਾ ਧੰਨਵਾਦ। ਤੇ ਮੈਡੀਕਲ ਵਾਲਿਆਂ ਨੂੰ ਬੇਨਤੀ ਹੈ ਕਿ ਜਿਵੇਂ ਨਾ ਕਿਵੇਂ ਕਰਕੇ ਹਾਲਾਤ ਦੇਖਦੇ ਹੋਏ ਇਹਨਾਂ ਪਿੰਡਾਂ ਵੱਲ ਮੈਡੀਕਲ ਦੀ ਸੇਵਾ ਲੈ ਕੇ ਜ਼ਰੂਰ ਪਹੁੰਚਿਆ ਕਰਨ। ਤਾਂ ਪਾਣੀ ਦੀ ਤੁਸੀਂ ਰਫਤਾਰ ਚੈੱਕ ਕਰ ਸਕਦੇ ਹੋ, ਪਾਣੀ ਤਾਂ ਪਾਣੀ ਦੱਸ ਰਿਹਾ ਪਹਿਲਾਂ ਨਾਲੋਂ ਵੀ ਵੱਧ ਰਿਹਾ ਤੇ ਹਾਲਾਤ ਦੇਖ ਸਕਦੇ ਹੋ। ਇਹ ਪਿੰਡ ਚਾਂਦੀ ਵਾਲਾ ਜੋ ਫਿਰੋਜ਼ਪੁਰ ਵਾਲਾ ਆਪਾਂ ਆਏ ਸੀ ਅੱਜ ਮੈਡੀਕਲ ਸੇਵਾ ਲੈ ਕੇ, ਤੇ ਹੋਰ ਵੀ ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਕਿ ਇਹਨਾਂ ਪਿੰਡਾਂ ਵੱਲ ਮੈਡੀਕਲ ਦੀ ਸੇਵਾ ਜ਼ਰੂਰ ਲੈ ਕੇ ਪਹੁੰਚਿਆ ਜਾਵੇ। ਪਰ ਹਾਲਾਤ ਇੱਦਾਂ ਦੇ ਬਣ ਚੁੱਕੇ ਸੜਕਾਂ ਦੇ ਉੱਪਰ।
ਭੈਣ ਵਾਲੀ ਪਿਓ।